ਪ੍ਰੀਤ ਪਿਆਰ ਦੇ ਨਾਲ ਯਾਦ ਕਰਨਾ, ਇਹ ਰੁਖ ਫੜ ਲਿਆ। ਇੱਕ ਨੁਕਤਾ ਪੈਦਾ ਹੋ ਗਿਆ ਜਿਸ ਵੱਲ ਮਨ ਨੂੰ ਇੱਕ ਖਿੱਚ ਜਿਹੀ ਲੱਗ ਗਈ। ਇਸ ਨੁਕਤੇ ਦਾ ਰੂਪ ਰੰਗ ਤਾਂ ਕੋਈ ਨਾ ਬੱਝਾ, ਪਰ ਇਹ ਨੁਕਤਾ ਤੇ ਇਸ ਵੱਲ ਇੱਕ ਰੁਖ ਇਹ ਅੰਦਰ ਥਾਂ ਫੜ ਗਿਆ। ਇਸ ਰੁਖ ਨੇ ਇੱਕ ਦਿਸ਼ਾ ਵੀ ਫੜੀ। ਉੱਤਰ ਪੱਛੋਂ ਵੱਲ ਇਹ ਰੁਖ ਬੱਝਾ ਤੇ ਉਸੇ ਪਾਸੇ ਵੱਲ ਕਿਤੇ ਦੂਰ ਇੱਕ ਨੁਕਤਾ ਜਿਸ ਵੱਲ ਮਨ ਉਮਲ ਇੱਕ ਉਮਾਹਾ ਉਸ ਰੁਖ ਇਸ ਚਾਅ ਵਾਲੇ ਸਵਾਦ ਨਾਲ ਮਨ ਭਰ ਜਾਵੇ। ਇਹ ਚਾਅ ਤਿਆਰੀ ਦੇ ਸਮਾਨਾਂ ਵੱਲ ਲਗਾਵੇ ਕਿ ਕਿਵੇਂ ਟੁਰਾਂ। ਵੇਖੋ ਨਾ ਚਿੱਤ ਕਿੱਧਰ ਲੱਗ ਗਿਆ। ਹੁਣ ਗੁਰੂ ਜੀ ਦੇ ਚਰਨਾਂ ਵੱਲ ਇੱਕ ਭੌਰਾ ਉੱਡਣ ਲਈ ਤਿਆਰ ਹੈ ਤੇ ਜੋ ਸਤਿਗੁਰੂ ਦਾ ਹੀ ਬਖਸ਼ਿਆ ਉਸ ਵਿੱਚੋਂ ਕੁਝ ਚੁਣ ਕੇ ਗੁਰੂ ਦੇ ਚਰਨਾਂ ਵਿੱਚ ਪੇਸ਼ ਕਰਨ ਲਈ ਕੀ ਕੀ ਰੱਖਿਆ ਜਾਵੇ, ਕੀ ਕੀ ਲਿਆ ਜਾਵੇ। ਇਸ ਬੰਨੇ ਰੌ ਹੋ ਗਈ, ਇਸ ਬੰਨੇ ਰੁਖ ਹੋ ਗਿਆ। ਇਹ ਚੋਭ ਸੀ। ਕਦੇ ਸੋਚਦਾ ਕਿਵੇਂ ਪਹੁੰਚਾਂ, ਕਿਵੇਂ ਹਾਜ਼ਰ ਹੋਵਾਂ, ਭਾਵੇਂ ਮੈਂ ਆਪ ਰਾਜਾ ਆਪਣੇ ਦੇਸ਼ ਦਾ ਆਪ ਗੱਦੀ ਨਸ਼ੀਨ ਹਾਂ, ਪਰੰਤੂ ਉੱਥੇ ਰਾਜਿਆਂ ਦੀ ਕੀ ਪਰਵਾਹ ਹੈ ਕਿ ਜਿੱਥੇ ਪੂਰਨ ਵੈਰਾਗ ਦੇ ਆਤਮਦਾਨ ਦੇਣ ਦਾ ਇਲਾਹੀ ਤਖਤ ਬਹੁਤ ਵਿਸ਼ਾਲ ਵਿਛ ਰਿਹਾ, ਜਿਨ੍ਹਾਂ ਦੇ ਸੀਸ ਦਿੱਤੇ ਤੇ ਸੀ ਨਾ ਕੀਤੀ, ਜਿਨ੍ਹਾਂ ਸ਼ਹਿਨਸ਼ਾਹਾਂ ਦੇ ਅੱਗੇ ਸਿਰ ਨਾ ਦਿੱਤੇ ਪਰ ਸਿਰ ਦੇ ਦਿੱਤੇ, ਉਹਨਾਂ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹਾਂ ਦੀ ਦਰਗਾਹ ਕੀ ਪਰਵਾਹ ਹੈ ਕਿਸੇ ਰਾਜੇ ਦੀ ਹੋਣ ਦੀ ਤੇ ਕੀ ਘਿਰਨਾ ਹੈ ਕਿਸੇ ਦੇ ਗਰੀਬ ਹੋਣ ਦੀ। ਇਹ ਸੋਚ ਕੁਝ ਐਸੀ ਚੁਭੇ ਕਿ ਕਈ ਵੇਰ ਨੈਣਾਂ ਵਿੱਚ ਤਰੌਤ ਆ ਕੇ ਮੋਤੀ ਢਹਿ ਪੈਣ ਕਿ ਮੇਰੇ ਮਨ ਨਾਲ ਪਿਆਰੇ ਗਏ ਦਾਤੇ ਜੀ ਕਦੇ ਮੈਨੂੰ ਵੀ ਪਿਆਰ ਨਾਲ ਤੱਕਣਗੇ, ਕਦੇ ਮੇਰੇ ਤੇ ਵੀ ਮਿਹਰ ਹੋਵੇਗੀ ਜਿਵੇਂ ਕਦੀ ਮੇਰੇ ਪਿਤਾ ਜੀ ਤੇ ਹੋਈ ਸੀ। ਮੈਂ ਕੀ ਅਮਲ ਕਰਾਂ, ਕਿਵੇਂ ਤਿਆਰੀ ਕਰਾਂ ਜੋ ਦਰ ਪੁੱਜ ਕੇ ਦਰ ਕਬੂਲ ਪਵੇ। ਉਸ ਵਸਤੂ ਦੇ ਰਾਹੀਂ ਵਸਤੂ ਦੇ ਦਾਤਾ ਤੇ ਚਾਕਰ ਦੀ ਬਣ ਆਵੇ। ਉਸ ਦਰ ਜਿੱਥੇ ਮੇਰੇ ਜਿਹੇ ਰਾਜੇ ਇਉਂ ਸਵਾਲੀ ਹਨ ਜਿਵੇਂ ਮੇਰੇ ਦਰ ਮੇਰੀ ਪਰਜਾ ਸਵਾਲੀ ਹੁੰਦੀ ਹੈ। ਉਸ ਦਰ ਜਿਸ ਦਰ ਮਿਹਰ ਹੁੰਦੀ ਹੈ ਉਹਨਾਂ ਉੱਤੇ ਜਿਨ੍ਹਾਂ ਉੱਤੇ ਆਪ ਰੀਝਦੇ ਹਨ। ਇਹ ਪਤਾ ਨਹੀਂ ਕੀ ਕੋ ਤੇ ਕਿਤ ਗੁਣ ਨੇ। ਇਸ ਤਰ੍ਹਾਂ ਦੀਆਂ ਸੋਚਾਂ ਹਨ ਜੋ ਰਾਜਾ ਨੂੰ ਦਲਗੀਰ ਕਰਦੀਆਂ ਹਨ। ਇਹ ਦਲਗੀਰੀ ਨਹੀਂ ਹੈ, ਪਰ ਇਹ ਉਸ ਪ੍ਰੇਮ ਕਣੀ ਦੀ ਚੋਭ ਦੀਆਂ ਮਰਮੀ ਕਸਕਾਂ ਹਨ ਜੋ ਮਾਂ ਨੇ ਆਪਣੇ ਪੁੱਤ ਦੇ ਦਿਲ ਆਪਣੇ ਹੱਥੀਂ ਜਾਣ ਬੁੱਝ ਕੇ ਚੋਭੀ ਹੈ।
ਹਾਂ, ਇੱਕ ਮਾਂ ਹੋਰ ਹੋਈ ਹੈ, ਜਾਣਦੇ ਹੋ? ਮੈਨਾਵੰਤੀ, ਜਿਸ ਨੇ ਆਪਣੇ ਪੁੱਤਰ ਗੋਪੀ ਚੰਦ ਨੂੰ ਕਲੇਜੇ ਵਿੱਚ ਕੁਛ ਚੋਭਿਆ ਸੀ। ਉਹ ਵੈਰਾਗ ਅਣੀ ਸੀ ਜਿਸ ਨੇ ਰਾਜਾ ਨੂੰ ਰਾਜ ਤੋਂ ਉਦਾਸ ਕਰ ਹੱਥ ਵਿੱਚ ਠੂਠਾ ਫੜਾ ਦਿੱਤਾ, ਗਲੀ ਗਲੀ ਰੁਲਾਇਆ ਤੇ ਕੰਨ ਪੜਵਾ ਜੋਗੀ ਬਣਾ ਦਰ ਦਰ ਦੇ ਉੱਤੇ ਭਿੱਖਿਆ ਮੰਗਾਈ ਸੀ। ਰੁਲ ਗਈ ਰਾਣੀ ਮੈਨਾਵੰਤੀ ਪੁੱਤਰ ਵਿਯੋਗ ਵਿੱਚ ਹੌਕੇ ਭਰਦੀ ਭਰਦੀ, ਤੇ ਢਹਿ ਮੋਈਆਂ ਮਹਿਲਾਂ ਤੋਂ ਗੋਪੀ ਚੰਦ ਦੀਆਂ ਰਾਣੀਆਂ। ਉੱਜੜ ਗਿਆ ਰਾਜ ਤੇ ਦੁੱਖ ਮੋਈ ਪਰਜਾ, ਜਿਸ ਦਾ ਸ਼ੈਲ ਰਾਜਾ ਇਸ ਤਰ੍ਹਾਂ ਦਾ ਫਕੀਰ ਹੋ ਗਿਆ, ਮੰਗਤਾ ਹੋ ਗਿਆ। ਫਿਰ ਵੀ ਉਸ ਮੈਨਾਵੰਤੀ ਦਾ ਸੁਪਨਾ ਨਾ ਬਰ ਆਇਆ ਕਿ ਯੋਗ ਲੈ ਕੇ ਪੁੱਤਰ ਦੀ ਸੋਹਣੀ ਕਾਇਆ ਸਦਾ ਥਿਰ ਕੰਚਨ ਦੀ ਹੋ ਜਾਵੇਗੀ ਤੇ ਕਦੇ ਨਾ ਮਰੇਗੀ। ਨਾ ਉਸ ਦੀ ਮਿੱਟੀ ਦੀ ਮੜੋਲੀ ਰਾਜਾ ਦੀ ਦੇਹ ਅਮਰ ਹੋਈ, ਨਾ ਰਾਜਾ ਦਾ ਰਾਜ ਰਿਹਾ, ਰਹਿ ਗਈ ਪੱਲੇ ਦਰ ਪਿੰਨਣੀ ਤੇ ਹੱਠ ਯੋਗ ਦੀ ਕਰੜੀ ਘਾਲ, ਕੱਲਾ ਵੈਰਾਗ ਖੁਸ਼ਕ ਤੇ ਤਪਦੀ ਅੱਗ। ਹਾਂ, ਐਉਂ ਹੀ ਦੇਸ਼ ਹੋ ਗਿਆ ਅਸੀਂ ਨਿਤਾਣਾ ਸੋਹਣਿਆਂ ਕਲਾਵਾਨਾਂ ਦੇ ਦੁਨੀਆ ਤੋਂ ਗਮ ਰੁੱਠ ਹੋ ਕੇ ਲਾਂਭੇ ਚਲੇ ਜਾਣ ਕਰਕੇ। ਪਰ ਇੱਥੇ ਮਾਂ ਕਲਾਵਾਨ ਹੈ ਕਿਸੇ ਹੋਰ ਹੁਨਰ ਦੀ। ਉਹਨੂੰ ਪਤਾ ਹੈ ਕਿ ਜੋ ਮੈਂ ਪੁੱਤਰ ਨੂੰ ਚੋਭ ਲਾ ਰਹੀ ਹਾਂ, ਇਸ ਚੋਭ ਦੀ ਦਰਦ ਪ੍ਰੇਮ ਪ੍ਰੀਤ ਵਿੱਚ ਬਦਲੇਗੀ, ਪ੍ਰੀਤ ਚਾਅ ਵਿੱਚ ਬਦਲੇਗੀ, ਚਾਅ ਉਡੀਕ ਵਿੱਚ ਹੋਏਗਾ, ਤਾਂਘ ਵਿੱਚ ਹੋਏਗਾ ਤੇ ਤਾਂਘ ਦਰਸ਼ਨਾਂ ਵੱਲ ਨੂੰ ਆਪੇ ਲੈ ਤੁਰੇਗੀ। ਪੁੱਤਰ ਨੂੰ ਨਹੀਂ ਸੁਲਾਈ ਸੁੱਕੇ ਵੈਰਾਗ ਦੀ ਨਸ਼ਤਰ, ਪੋੜਿਓ ਸੂ ਉਸਦੇ ਕਾਲਜੇ ਮਿੱਠਾ ਮਿੱਠਾ ਭਿੰਨਾ ਭਿੰਨਾ ਪਿਆਰ ਦਾ ਤੀਰ। ਰੁਖ ਦਿੱਤਾ ਸੂ ਉਹਦੇ ਮਨ ਨੂੰ ਕਿਸੇ ਜਿਉਂਦੇ ਨੁਕਤੇ ਵੱਲ, ਜਿਸ ਉੱਤੇ ਟਿਕੇ ਉਸ ਦਾ ਧਿਆਨ, ਜੋ ਧਿਆਨ ਟਿਕਣ ਨਾਲ ਜਾਗ ਉੱਠਣ ਅੰਦਰ ਦੀਆਂ ਸਾਰੀਆਂ ਸੁੱਤੀਆਂ ਕਲਾ ਸ਼ਕਤੀਆਂ ਤੇ ਖੂਬੀਆਂ, ਉਹ ਧਿਆਨ, ਉਹ ਚੋਭ, ਉਹ ਪਿਆਰ ਦਿੱਤਾ ਹੈ। ਉਹ ਪੁੱਤਰ ਜੋ ਖਤਰਾ ਹੈ ਕਿ ਜਵਾਨੀ ਚੜ੍ਹੇ ਕਿਤੇ ਕੁਸੰਗ ਵਿੱਚ ਪੈ ਕੇ ਗੁਆਚ ਨਾ ਜਾਵੇ, ਆਪ ਹੀ ਨਾ ਗੁਆਚੇ, ਰਾਜ ਭਾਗ ਵੀ ਗੁਆ ਬੈਠੇ, ਉਹ ਬਚ ਜਾਵੇ ਜੋਬਨ ਦੀਆਂ ਕਿਨਾਰੇ ਤੋੜ ਕਾਂਗਾਂ ਤੋਂ ਤੇ ਹੋ ਜਾਵੇ ਚਲਾਊ ਦੇ ਤੀਰਾਂ ਦਾ ਸੋ ਸੁਲਤਾਨ ਜੋ ਦੋਏ ਸਰਤਾਨ ਹੈ। ਉਹ ਹੈ ਸੁਲਤਾਨ ਜੋ ਦੋ ਤੀਰ ਚਲਾ ਸਕੇ। ਭਲਾ ਕਿਹੜੇ? ਇੱਕ ਤੀਰ ਪਰਜਾ ਦੇ ਦੋਖੀਆਂ ਦੀ ਛਾਤੀ ਵਿੰਨ੍ਹਣ ਵਾਲਾ ਤੇ ਦੂਸਰਾ ਤੀਰ ਮਨਾਂ ਤੇ ਸਾਰੇ ਹਨੇਰੇ ਦੀ ਛਾਤੀ ਨੂੰ ਚੀਰ ਕੇ ਰੂਹ ਦੇ ਨੂਰ ਨੂੰ ਪ੍ਰਗਟ ਕਰ ਦੇਣ ਵਾਲਾ। ਹਾਂ, ਇਹ ਮਾਂ ਪੁੱਤਰ ਨੂੰ ਚੋਭ ਚੁੱਕੀ ਹੈ ਤੀਰ, ਅਣਿਆਲਾ ਤੀਰ।
ਅਣਿਆਲੇ ਅਣੀਆਂ ਰਾਮ ਰਾਜੇ, ਜਿਸ ਲਾਗੀ ਪੀਰ ਪ੍ਰਮ ਕੀ ਸੋ ਜਾਣੇ ਜਰੀਆ। ਇਸ ਤੀਰ ਨੇ ਪੁੱਤ ਨੂੰ ਸਪੁੱਤ ਕਰਨਾ ਹੈ। ਤਰੇਗਾ ਆਪ, ਤਾਰੇਗਾ ਹੋਰਨਾਂ ਨੂੰ। ਹਾਂ, ਇਹ ਪੁੱਤ ਨਹੀਂ ਰੁਲੇਗਾ ਦਰ ਦਰ, ਪਰ ਬਹੇਗਾ ਪਿਓ ਦੇ ਤਖਤ ਉੱਤੇ, ਕਰੇਗਾ ਰਾਜ, ਹੋਏਗਾ ਹਲੀਮੀ। ਰਾਜ ਵੀ ਹੋਏਗਾ, ਜੋਗ ਵੀ ਹੋਏਗਾ। ਹਾਂ, ਹੁਣ ਬੰਨ੍ਹ ਦਿੱਤਾ ਸੂ ਪੁੱਤਰ ਦਾ ਮਨ ਨਿਸ਼ਾਨੇ ਦੇ ਨੁਕਤੇ ਉੱਤੇ, ਤੇ ਮਾਂ ਪਈ ਅਸੀਸ ਦਿੰਦੀ ਹੈ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਇਹ ਦੂਸਰੀ ਮਾਂ ਹੈ ਜਿਸ ਨੇ ਪੁੱਤਰ ਦੇ ਕਲੇਜੇ ਵੈਰਾਗ ਦਾ ਤੀਰ ਮਾਰਿਆ, ਪਰ ਇਹ ਪਰਜਾ ਪਾਲਣ ਦੇ ਫਰਜ਼ ਤੋਂ ਖੁਆ ਦੇਣ ਵਾਲਾ ਵੈਰਾਗ ਨਹੀਂ ਹੈ। ਇਹ ਵੈਰਾਗ ਵੈਰਾਗ ਆਨੰਦੀ ਹੈ। ਇਹ ਵੈਰਾਗ ਰਸ ਵੈਰਾਗ ਹੈ, ਜਿਸ ਨੂੰ ਪਾ ਕੇ ਮਾਂ ਦਾ ਵਿੰਨਿਆ ਪੁੱਤਰ ਹੁਣ ਰੋਂਦਾ ਹੈ। ਪਰ ਕੀ ਰੋਂਦਾ ਹੈ? ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ। ਮਨ ਬੈਰਾਗਿਆ ਗਿਆ, ਪਰ ਇਸ ਵੈਰਾਗ ਨੇ ਨੈਣਾਂ ਨੂੰ ਰਸ ਭਿੰਨੇ ਕਰ ਦਿੱਤਾ। ਦਲਗੀਰੀ ਉਦਾਸੀ ਰਹਿੰਦੀਆਂ ਕਲਾ, ਗਮ ਰਠਤਾਈ ਇਹ ਕੁਛ ਨਹੀਂ ਰਹਿ ਗਿਆ, ਸਭ ਉੱਡ ਪੁੱਡ ਗਿਆ। ਹਾਂ, ਮਾਂ ਦੀ ਹੀ ਪ੍ਰੇਮ ਬਾਣੀ ਨੇ ਇਸ ਦਾ ਮਨ ਮਾਰਿਆ, ਪਰ ਬੇਨਿਸ਼ਾਨੇ ਨਹੀਂ ਸੁੱਟਿਆ। ਪ੍ਰੇਮ ਦਾ ਤੀਰ ਸੁਘੜ ਕਰਦਾ ਹੈ, ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣੇ RAM ਰਾਜੇ। ਸੋ ਰਾਜਾ ਹੁਣ ਵਿੰਨਿਆ ਗਿਆ, ਛੇਕ ਪੈ ਗਏ ਹਿਰਦੇ ਵਿੱਚ। ਪ੍ਰੇਮ ਇੱਕ ਜਿਉਂਦੇ ਨਿਸ਼ਾਨੇ ਦਾ ਹੈ, ਰੁਖ ਹੈ ਅੰਦਰੋਂ ਉਸ ਨਿਸ਼ਾਨੇ ਵੱਲ, ਤੇ ਹਰ ਵੇਲੇ ਲਗਨ ਹੈ, ਲਗਨ ਹੈ ਪਿਆਰ ਤੇ ਦਰਸ਼ਨ ਤਾਂਘ ਦੀ। ਵੈਰਾਗ ਤੇ ਹੈ ਤੇ ਮਰਮੀ ਚੋਬਾਂ, ਪਰ ਨਾਲ ਚਾਉ ਤੇ ਦਰਸ਼ਨ ਦਾ ਚਾਉ ਵੀ ਹੈ। ਆਸ ਹੈ ਕਿ ਪ੍ਰਾਪਤੀ ਹੋਏਗੀ, ਲਗਨ ਹੈ ਕਿ ਅੱਪੜਾਂਗਾ। ਉਮਾਹ ਆਉਂਦਾ ਹੈ ਕਿ ਪਿਆਰੇ ਨੂੰ ਰਿਝਾਵਣ ਦਾ ਐਉਂ ਹੈ ਵੈਰਾਗ ਤੇ ਐਉਂ ਹੈ ਰਸ, ਇਹਦੀ ਸਮਝ ਆ ਗਈ ਹੈ। ਗੁਰਮਤਿ ਦੇ ਪ੍ਰੇਮ ਵਿੱਚ ਰਸ ਵੈਰਾਗ ਹੁੰਦਾ ਹੈ। ਰਸ ਹੈ ਜੋ ਪਿਆਰਾ ਲੱਗਦਾ ਹੈ, ਪਿਆਰਾ ਲੱਗਦਾ ਹੈ ਪ੍ਰੀਤਮ, ਇਹ ਵੀ ਰਸ ਹੈ ਕਿਉਂਕਿ ਮਿਠਾਸ ਆਉਂਦੀ ਹੈ ਪ੍ਰੀਤਮ ਦੇ ਸਵਾਦ ਦੀ।
ਪ੍ਰੀਤਮ ਦੇ ਦਰਸ਼ਨ, ਇਹ ਵੀ ਆਤਮਿਕ ਭੁੱਖ ਹੈ। ਜਦੋਂ ਤ੍ਰਿਪਤ ਹੁੰਦੀ ਹੈ ਤਾਂ ਮਿਠਾਸ ਆਉਣੀ ਆਉਣੀ ਹੈ, ਪਰ ਆਪ ਤੇ ਆਪਣਾ ਸਾਰਾ ਕੁਝ ਪਿਆਰੇ ਤੋਂ ਸਦਕੇ ਕਰਕੇ ਜੀ ਖੁਸ਼ ਹੁੰਦਾ ਹੈ, ਦੇ ਕੇ ਰਸ ਚੜਦਾ ਹੈ। ਇਹ ਜੇ ਦੇਣਾ ਸਦਕੇ ਕਰਨ ਦਾ, ਸਦਕੇ ਹੋਣ ਦਾ ਭਾਵ ਹੈ। ਇਹ ਅਸਲ ਵੈਰਾਗ ਹੈ, ਸਿਰ ਵੈਰਾਗਾਂ ਦੇ ਇਹ ਵੈਰਾਗ ਹੈ। ਸੋ ਪ੍ਰੇਮ ਕੀ ਹੈ? ਦਾਤੇ ਦਾ ਪ੍ਰੇਮ। ਦਾਤੇ ਦਾ ਪ੍ਰੇਮ ਕੀ ਹੈ? ਰਸ ਵੈਰਾਗ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਹਾਂਜੀ, ਮਾਂ ਨੇ ਪੁੱਤ ਦਾ ਕਾਲਜਾ ਵਿੰਨ ਘੱਤਿਆ, ਪਰ ਵੇਖੋ ਸਵਰਨਮਤੀ ਮਾਤਾ ਮੈਨਾਵਤੀ ਮਾਤਾ ਤੋਂ ਸਿਆਣੀ ਮਾਤਾ ਹੈ। ਜਗਤ ਤੋਂ ਉਦਾਸੀ ਦਾ, ਖੁਸ਼ਕ ਵੈਰਾਗ ਦਾ ਤੀਰ ਨਹੀਂ ਸੁ ਮਾਰਿਆ ਪੁੱਤਰ ਨੂੰ, ਰਸ ਵੈਰਾਗ ਦਾ ਤੀਰ ਮਾਰ ਕੇ ਵਿੰਨਿਆ ਸੂ। ਹਾਂ, ਖਿੱਚ ਵਿੱਚ ਪਾਇਆ ਸੂ ਗੁਰੂ ਨਾਨਕ ਦੇਵ ਜੀ ਦੇ ਰਸਕ ਬੈਰਾਗੀ ਹੈ। ਰਾਜਾ ਹੁਣ ਕੀ ਕਰ ਰਿਹਾ ਹੈ? ਪਿਆਰੇ ਲਈ ਸੁਗਾਤਾਂ ਭਾਲਦਾ ਹੈ। ਅਸਾਮ ਦੇਸ਼ ਹਾਥੀਆਂ ਦਾ ਦੇਸ਼ ਹੈ। ਸੋ ਲੱਭਾ ਸੀ ਇੱਕ ਮਕਨਾ ਹਾਥੀ। ਕੀ ਹੁੰਦਾ ਹੈ ਭਾਈ ਮਕਨਾ ਹਾਥੀ? ਕਾਲਾ ਧੂਤ, ਪਰ ਜਿਸ ਦਾ ਮੱਥਾ ਚਿੱਟਾ ਤੇ ਚਿੱਟਾ ਹਾਥੀ ਦੰਦ ਵਾਂਗੂ। ਇਹ ਚਿੱਟਾ ਮੱਥਾ ਸਿਰ ਉੱਤੋਂ ਚਿੱਟੀ ਲਕੀਰ ਲੈ ਸਿਰ ਤੋਂ ਲੈ ਕੇ ਪਿੱਠ ਤੱਕ ਚਲਦਾ ਚਲਦਾ ਪੂਛ ਤੱਕ ਖਿਲਰ ਜਾਂਦਾ। ਫਿਰ ਇਸ ਚਟਾਸ ਦੀਆਂ ਨਿੱਕੀਆਂ ਨਿੱਕੀਆਂ ਧਾਰੀਆਂ ਲੱਤਾਂ ਵੱਲ ਨੂੰ ਢਹਿ ਪੈਂਦੀਆਂ ਹਨ। ਮਾਨੋ ਇੰਜ ਲੱਗਦਾ ਹੈ ਕਿ ਜਿਵੇਂ ਇੱਕ ਕੈਲਾਸ਼ ਪਰਬਤ ਦਾ ਨਮੂਨਾ ਹੈ। ਪ੍ਰੇਮ ਨੇ ਬਰਫਾਂ ਪਿਘਲਾ ਦਿੱਤੀਆਂ ਹਨ ਤੇ ਉਸ ਦੇ ਮੱਥੇ ਉੱਤੇ ਮਾਨ ਸਰੋਵਰ ਬਣਾ ਦਿੱਤਾ। ਚਾਰ ਚਫੇਰੇ ਨਦੀਆਂ ਵਹਿ ਟੁਰੀਆਂ ਹਨ। ਹਾਥੀ ਆਪਣੀ ਕਿਸਮ ਦਾ ਆਪ ਹੈ। ਇਹੋ ਜਿਹਾ ਹਾਥੀ ਹੋਰ ਨਹੀਂ ਲੱਭਿਆ। ਬਤੇਰੀ ਭਾਲ ਕੀਤੀ ਕਿ ਇਸ ਦੇ ਨਾਲ ਦਾ ਹਾਥੀ ਕੋਈ ਹੋਰ ਵੇਖਿਆ ਜਾਵੇ, ਪਰ ਨਹੀਂ ਲੱਭਾ। ਰਾਜੇ ਦੇ ਮਨ ਉਮਾਹ ਹੈ ਕਿ ਜਦ ਮੇਰੇ ਪਾਤਸ਼ਾਹ ਇਸ ਤੇ ਸਵਾਰੀ ਕਰਨਗੇ, ਮੈਂ ਦੇਖਾਂਗਾ ਤੇ ਆਪਣੇ ਧੰਨ ਭਾਗ ਸਮਝਾਂਗਾ। ਚਾਅ ਹੈ ਰਾਜੇ ਨੂੰ ਇਹ ਦਰਸ਼ਨ ਦੇ ਦੇਖਣ ਦਾ।
ਆਪਣੀ ਉਮਰ ਉਮੰਗਾਂ ਵਾਲੀ ਹੈ, ਜਵਾਨੀ ਹੈ। ਰਾਜੇ ਨੂੰ ਨਹੀਂ ਚਾਅ ਫੁਰਿਆ ਕਿ ਕਦੇ ਮੈਂ ਇਸ ਹਾਥੀ ਤੇ ਚੜ੍ਹਾਂ ਤੇ ਮੇਰੀ ਪਰਜਾ ਵੇਖ ਕੇ ਖੁਸ਼ ਹੋਵੇ ਕਿ ਸਾਡਾ ਰਾਜਾ ਹੈ, ਫਿਰ ਮੈਂ ਖੁਸ਼ ਹੋਵਾਂ ਤੇ ਖਿੜਾਂ, ਮੈਂ ਕਿੱਡਾ ਰਾਜਾ ਹਾਂ ਜਿਸ ਕੋਲ ਇੱਕ ਨਵੇਕਲਾ ਹਾਥੀ ਹੈ। ਐਸੀ ਕਦੀ ਵੀ ਚਾਹਤ ਇਸ ਰਾਜੇ ਦੇ ਅੰਦਰ ਨਹੀਂ ਫੁੱਟੀ। ਚਾਹਤ ਆਈ ਜਿਸ ਦਿਨ ਹਾਥੀ ਪੇਸ਼ ਕੀਤਾ ਹੈ ਮਹਾਵਤਾਂ ਨੇ, ਉਸੇ ਦਿਨ ਹੀ ਅੰਦਰ ਇੱਕ ਚਿਣਗ ਫੁੱਟੀ ਕਿ ਇਸ ਹਾਥੀ ਤੇ ਜੇ ਕੋਈ ਸਵਾਰੀ ਕਰੇ ਤੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਦਾ ਵਾਰਸ ਕਰੇ। ਇਸ ਫੁਰਨੇ ਦਾ ਨਾਂ ਨਾ ਫੁਰਨਾ ਹੈ, ਇਸ ਚਾਅ ਦਾ ਨਾਂ ਨਾ ਚੜ੍ਹਨਾ। ਇਹ ਹੈ ਵੈਰਾਗ ਜੋ ਬੇਮਲੂਮ ਬਿਨਾਂ ਪੀੜ ਕੀਤੇ ਰਾਜੇ ਦੇ ਅੰਦਰ ਵੜ ਗਿਆ। ਇਹ ਰੋਣ ਦਲਗੀਰੀ ਉਦਾਸੀ ਦੀ ਮਨ ਢਾਹੂ ਅਸਰ ਵਾਲਾ ਵੈਰਾਗ ਨਹੀਂ ਹੈ। ਇਹ ਵੈਰਾਗ ਨੀਂਹ ਵਾਂਗੂ ਹੇਠਾਂ ਬੇਮਲੂਮਾ ਹੈ, ਇਸ ਦੇ ਉੱਤੇ ਉਸਰ ਰਿਹਾ ਹੈ ਉਸ ਚਾਅ ਦਾ ਮੰਦਰ ਜੋ ਪ੍ਰਗਟ ਹੋ ਰਿਹਾ ਹੈ ਇਸ ਆਸ ਦੇ ਰੂਪ ਵਿੱਚ ਕਿ ਕਿੱਡੀ ਸੁਲੱਖਣੀ ਹੋਵੇਗੀ ਉਹ ਘੜੀ ਜਦੋਂ ਮੈਂ ਤੱਕਦਾ ਹੋਵਾਂਗਾ ਇਹਨਾਂ ਨੈਣਾਂ ਨਾਲ, ਇਸ ਦੇ ਉੱਤੇ ਚੜ੍ਹੇ ਹੋਣਗੇ ਮੇਰੇ ਸਾਹਿਬ ਤੇ ਮੇਰਾ ਲੂੰ ਲੂੰ ਖਿੜ ਰਿਹਾ ਹੋਵੇਗਾ ਉਸ ਸੁਭਾਗ ਦਰਸ਼ਨ ਦੇ ਨਾਲ। ਇਸ ਚਾਅ ਵਿੱਚ ਹਾਥੀ ਦੀ ਪਾਲਣਾ ਹੋ ਰਹੀ ਹੈ। ਉਹਦੇ ਲਈ ਹੌਦਾ, ਅਮਾਰੀ, ਝੋਲ, ਮੋਤਸਰੀਆਂ ਬਣ ਰਹੀਆਂ ਹਨ। ਇਹ ਸਭ ਕੁਝ ਹਾਥੀ ਦੇ ਸ਼ਿੰਗਾਰਨ ਵਾਸਤੇ ਹੈ, ਸ਼ਿੰਗਾਰ ਸਮਗਰੀ। ਉਧਰ ਕਾਰੀਗਰ ਲੱਗੇ ਹਨ ਹਾਥੀ ਨੂੰ ਸਿਖਾਉਣ ਵਿੱਚ। ਹਾਥੀ ਹੁਣ ਮਿਸਾਲ ਬਲਦੀ ਚੁੱਕ ਕੇ ਚਾਨਣਾ ਕਰਨਾ ਸਿੱਖ ਗਿਆ। ਤੀਰ ਚਲਾਓ ਤਾਂ ਜਾ ਕੇ ਸੁੰਡ ਨਾਲ ਚੁੱਕ ਲਿਆਉਂਦਾ। ਉਹਦੀ ਸੁੰਡ ਵਿੱਚ ਚੌਰ ਜੇ ਫੜਾ ਦਈਏ ਤਾਂ ਉਹ ਸਾਹਮਣੇ ਖੜੇ ਵਿਅਕਤੀ ਦੇ ਸਿਰ ਦੇ ਉੱਤੇ ਚੌਰ ਕਰਦਾ। ਫਿਰ ਪਤਾ ਲੱਗਾ ਕਿ ਮੇਰੇ ਦਾਤੇ, ਮੇਰੇ ਆਦਰਸ਼ਕ ਦਾਤੇ ਸ਼ਸਤਰਾਂ ਤੇ ਬੜੇ ਖੁਸ਼ ਹੁੰਦੇ ਹਨ। ਤਦ ਰਾਜਾ ਨੇ ਇੱਕ ਐਸਾ ਸ਼ਸਤਰ ਬਣਵਾਇਆ ਜਿਸ ਨੂੰ ਪੰਜ ਕਲਾ ਸ਼ਸਤਰ ਕਹਿੰਦੇ ਹਨ। ਪੰਜ ਕਲਾ ਸ਼ਸਤਰ ਦਾ ਨਾਮ ਵੀ ਹੈ। ਇਹ ਗਾਤਰੇ ਵਿੱਚ ਲੱਗਾ ਛੋਟੀ ਕਿਰਪਾਨ ਭਾਸਦਾ, ਜੇ ਇਹਦੀ ਕਲਾ ਦਬੀਏ ਤੇ ਨਿੱਕਾ ਜਿਹਾ ਤਮਾਂਚਾ, ਜਿਹਨੂੰ ਅੱਜ ਕੱਲ੍ਹ ਬੰਦੂਕ ਜਾਂ ਪਿਸਤੌਲ ਵਰਗਾ, ਇਤਨਾ ਬਣ ਜਾਂਦਾ। ਤੇ ਜੇ ਫਿਰ ਉਸ ਨੂੰ ਬੰਦ ਕਰੋ, ਨਿੱਕਾ ਜਿਹਾ ਗੁਰਜ ਬਣ ਜਾਂਦਾ। ਜੇ ਇੱਕ ਹੋਰ ਕਲਾ ਨੱਪੀਏ ਤੇ ਸਿੱਧੀ ਕਟਾਰ ਹੋ ਜਾਂਦਾ।